ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਬਿਰਤਾਂਤ ਸਰਦਾਰ ਹਰੀ ਸਿੰਘ ਨਲੂਆ। ਹਜ਼ਾਰੇ ਵਿੱਚ ਖਾਲਸਾ ਰਾਜ। ਹਾਸ਼ਮ ਖਾਨ ਤੁਰਕ ਦੀ ਫਰਿਆਦ ਪਰ ਮਹਾਰਾਜਾ ਸਾਹਿਬ ਨੇ ਸਰਦਾਰ ਮੱਖਣ ਸਿੰਘ ਹਾਕਮ ਰਾਵਲਪਿੰਡੀ ਨੂੰ ਹੁਕਮ ਦਿੱਤਾ ਕਿ ਉਹ ਫੌਜ ਲੈ ਕੇ ਜਾ ਕੇ ਹਜ਼ਾਰੇ ਦੀ ਬਦਅਮਨੀ ਨੂੰ ਦੂਰ ਕਰਕੇ ਉੱਥੇ ਸ਼ਾਂਤੀ ਕਾਇਮ ਕਰੇ। ਮਹਾਰਾਜਾ ਸਾਹਿਬ ਦੇ ਫਰਮਾਨ ਅਨੁਸਾਰ ਸਰਦਾਰ ਮੱਖਣ ਸਿੰਘ ਨੇ ਕੱਤਕ 1875 ਵਿੱਚ ਮੁਤਾਬਕ ਅਕਤੂਬਰ ਸੰਨ 1818 ਈਸਵੀ ਵਿੱਚ 500 ਖਾਲਸਾ ਸਵਾਰਾਂ ਨਾਲ ਹਜ਼ਾਰੇ ਦੇ ਮੈਦਾਨੀ ਇਲਾਕੇ ਉੱਪਰ ਚੜ੍ਹਾਈ ਕਰਕੇ ਪੂਰੀ ਸਫਲਤਾ ਪ੍ਰਾਪਤ ਕੀਤੀ। ਸਰਦਾਰ ਜੀ ਨੇ ਹਜ਼ਾਰੇ ਦੇ ਲੋਕਾਂ ਨੂੰ 2000 ਰੁਪਇਆ ਬਦਅਮਨੀ ਲਈ ਜੁਰਮਾਨਾ ਲਾਇਆ, ਜਿਹੜਾ ਪਾਈ ਪਾਈ ਵਸੂਲ ਕਰ ਲਿਆ। ਹਜ਼ਾਰੇ ਦੇ ਲੋਕਾਂ ਲਈ ਇਹ ਪਹਿਲਾ ਮੌਕਾ ਸੀ ਜਦ ਇਹਨਾਂ ਨੇ ਕਿਸੇ ਹੁਕਮਰਾਨ ਨੂੰ ਖਜ਼ਾਨੇ ਲਈ ਆਪਣੇ ਵੱਲੋਂ ਕੁਝ ਦਿੱਤਾ ਹੋਵੇ। ਮੱਖਣ ਸਿੰਘ ਨੇ ਅੱਗੇ ਲਈ ਹਜ਼ਾਰੇ ਵਿੱਚ ਆਪਣੀ ਫੌਜ ਰੱਖਣ ਲਈ ਸਰਾਏ ਸਾਲੇ ਵਿੱਚ ਇੱਕ ਕਿਲ੍ਹਾ ਬਣਵਾਇਆ, ਜਿਸ ਵਿੱਚ ਕੁਝ ਜਵਾਨ ਰੱਖੇ ਗਏ। ਅਗਲੇ ਸਾਲ ਸਰਦਾਰ ਮੱਖਣ ਸਿੰਘ ਮੁੜ ਹਜ਼ਾਰੇ ਦੇ ਦੌਰੇ ਪਰ ਆਇਆ। ਅੱਗੋਂ ਇਹ ਲੋਕ ਆਪਣੇ ਦਿਖਲਾਵੇ ਦੇ ਸੁਭਾਅ ਅਨੁਸਾਰ ਸਰਦਾਰ ਜੀ ਨੂੰ ਬੜੀ ਇੱਜ਼ਤ ਤੇ ਪਿਆਰ ਨਾਲ ਮਿਲੇ ਅਤੇ ਮਾਲੀਏ ਨੂੰ ਬਹੁਤ ਛੇਤੀ ਤਾਰਨ ਦੀਆਂ ਸੋਹਾਂ ਸੁਗੰਧਾਂ ਖਾਧੀਆਂ, ਪਰ ਅੰਦਰੋਂ ਅੰਦਰ ਬਹੁਤ ਸਾਰਾ ਲਸ਼ਕਰ ਇਕੱਤਰ ਕਰਕੇ ਸ਼ਾਹ ਮੁਹੰਮਦ ਨਾਮੀ ਪਿੰਡ ਦੇ ਲਾਗੇ, ਜਿਹੜਾ ਦੋੜ ਨਦੀ ਦੇ ਕਿਨਾਰੇ ਪਰ ਸੀ, ਵਿਸ਼ਵਾਸਘਾਤ ਕਰਕੇ ਰਾਤ ਦੇ ਹਨੇਰੇ ਵਿੱਚ ਸਰਦਾਰ ਜੀ ਦੇ ਡੇਰੇ ਪਰ ਹਮਲਾ ਕਰ ਦਿੱਤਾ। ਅੱਗੋਂ ਸਰਦਾਰ ਮੱਖਣ ਸਿੰਘ ਸਣੇ ਆਪਣੇ ਜਵਾਨਾਂ ਦੇ ਐਸੀ ਵੀਰਤਾ ਨਾਲ ਡਟ ਕੇ ਲੜਿਆ ਕਿ ਹਜ਼ਾਰੇ ਵਾਲਿਆਂ ਦੇ ਪੈਰ ਉਖੜ ਗਏ, ਪਰ ਨੱਸਦਿਆਂ ਵਿੱਚੋਂ ਇੱਕ ਗਾਜ਼ੀ ਨੇ ਬੰਦੂਕ ਚਲਾ ਦਿੱਤੀ, ਜਿਸ ਦੀ ਗੋਲੀ ਸਰਦਾਰ ਮੱਖਣ ਸਿੰਘ ਦੀ ਬੱਖੀ ਵਿੱਚ ਲੱਗੀ, ਜਿਸ ਨਾਲ ਆਪ ਪਰਲੋਕ ਸਿਧਾਰ ਗਏ। ਇਸ ਘਟਨਾ ਦੀ ਖਬਰ ਜਦ ਅਟਕ ਦੇ ਕਿਲ੍ਹਾਦਾਰ ਸਰਦਾਰ ਹੁਕਮਾ ਸਿੰਘ ਚਿਮਨੀ ਨੂੰ ਮਿਲੀ ਤਾਂ ਉਹ ਬੜੀ ਤੇਜ਼ੀ ਨਾਲ ਖਾਲਸੇ ਦੀ ਮਦਦ ਲਈ ਹਜ਼ਾਰੇ ਪਹੁੰਚ ਗਿਆ ਅਤੇ ਆਉਂਦੇ ਸਾਰ ਸੁਲਤਾਨਪੁਰ ਆਦਿ ਪਿੰਡਾਂ ਨੂੰ ਘੇਰਾ ਪਾ ਲਿਆ, ਕਿਉਂਕਿ ਖਿਆਲ ਕੀਤਾ ਜਾਂਦਾ ਸੀ ਕਿ ਸਰਦਾਰ ਮੱਖਣ ਸਿੰਘ ਦਾ ਕਾਤਲ ਇੱਥੋਂ ਦਾ ਵਸਨੀਕ ਸੀ। ਚਿਮਨੀ ਸਰਦਾਰ ਨੇ ਇਹਨਾਂ ਬਾਗੀਆਂ ਨੂੰ ਐਸੀ ਕਰੜੀ ਸਿੱਖਿਆ ਦਿੱਤੀ ਕਿ ਇੱਕ ਇੱਕ ਸਰਦਾਰ ਦੇ ਬਦਲੇ ਸੈਂਕੜਿਆਂ ਨੂੰ ਤਲਵਾਰ ਦੇ ਘਾਟ ਪਾਰ ਕੀਤਾ। ਇਹਨਾਂ ਵਿੱਚ ਸਰਦਾਰ ਮੱਖਣ ਸਿੰਘ ਦਾ ਕਾਤਲ ਤੇ ਉਸ ਦਾ ਸਾਥੀ ਵੀ ਸ਼ਾਮਲ ਸਨ। ਇਹਨਾਂ ਦੇ ਪਿੰਡ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ। ਇਸ ਦੇ ਪਿੱਛੋਂ ਸਰਦਾਰ ਹੁਕਮਾ ਸਿੰਘ ਅਟਕ ਨੂੰ ਪਰਤ ਆਇਆ। ਇੱਥੇ ਪਹੁੰਚ ਕੇ ਸਰਦਾਰ ਹੁਕਮਾ ਸਿੰਘ ਨੇ ਇਸ ਸਾਰੀ ਕਾਰਗੁਜ਼ਾਰੀ ਦੀ ਰਿਪੋਰਟ ਮਹਾਰਾਜਾ ਸਾਹਿਬ ਨੂੰ ਭੇਜ ਦਿੱਤੀ। ਇਸ ਦੇ ਨਾਲ ਹੀ ਕੁਝ ਹੋਰ ਖਾਲਸਾ ਫੌਜ ਦੀ ਮੰਗ ਵੀ ਕੀਤੀ ਤਾਂ ਕਿ ਹਜ਼ਾਰੇ ਵਿੱਚ ਪੱਕਾ ਅਮਨ ਕਾਇਮ ਕੀਤਾ ਜਾਵੇ। ਇਹਨਾਂ ਦਿਨਾਂ ਵਿੱਚ ਮਹਾਰਾਜਾ ਸਾਹਿਬ ਕਸ਼ਮੀਰ ਦੀ ਫਤਿਹ ਵਿੱਚ ਬੜੇ ਰੁੱਝੇ ਹੋਏ ਸਨ, ਜਿਸ ਕਰਕੇ ਇੱਧਰ ਬਹੁਤ ਛੇਤੀ ਧਿਆਨ ਨਾ ਦੇ ਸਕੇ। ਹਾਂ, ਸੰਨ 1820 ਈਸਵੀ ਦੇ ਆਰੰਭ ਵਿੱਚ ਮਹਾਰਾਜਾ ਸਾਹਿਬ ਨੇ 6000 ਫੌਜ ਸਰਦਾਰਨੀ ਸਦਾ ਕੌਰ ਜੀ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਸ਼ਾਹਜ਼ਾਦਾ ਸ਼ੇਰ ਸਿੰਘ ਦੇ ਤੇ ਦੀਵਾਨ ਰਾਮ ਦਿਆਲ ਆਦਿ ਦੀ ਤਹਿਤ ਵਿੱਚ ਹਜ਼ਾਰੇ ਸੁਧਾਈ ਲਈ ਭੇਜ ਦਿੱਤੀ।
ਖਾਲਸਾ ਫੌਜ ਦੇ ਹਜ਼ਾਰੇ ਵਿੱਚ ਪਹੁੰਚਦਿਆਂ ਹੀ ਮੈਦਾਨੀ ਇਲਾਕੇ ਪਰ ਪਹਿਲਾਂ ਚੜ੍ਹਾਈ ਕੀਤੀ ਗਈ ਅਤੇ ਬੜੀ ਕਾਮਯਾਬੀ ਨਾਲ ਇਸ ਇਲਾਕੇ 'ਤੇ ਕਬਜ਼ਾ ਕਰ ਲਿਆ ਗਿਆ। ਹੁਣ ਵਾਰੀ ਆਈ ਪਹਾੜੀ ਹਿੱਸੇ ਦੀ। ਸੋ ਇਸ ਤਰ੍ਹਾਂ ਇੱਕ ਸਵੇਰ ਨੂੰ ਸਰਦਾਰ ਸ਼ਾਮ ਸਿੰਘ ਤੇ ਦੀਵਾਨ ਰਾਮ ਦਿਆਲ ਨੇ ਗੰਦਾਗਰ ਪਹਾੜ ਦੇ ਦਾਮਨ ਵਿੱਚ ਵਸਦੇ ਪਿੰਡਾਂ 'ਤੇ ਧਾਵਾ ਕੀਤਾ। ਇੱਥੇ ਚੰਗੀ ਤਕੜੀ ਲੜਾਈ ਦੇ ਬਾਅਦ ਪਠਾਨ ਮੈਦਾਨ ਛੱਡ ਕੇ ਨੱਸ ਗਏ। ਮੈਦਾਨੇ ਜੰਗ ਪਰ ਖਾਲਸੇ ਦਾ ਕਬਜ਼ਾ ਹੋ ਗਿਆ। ਇਸ ਸਮੇਂ ਨੌਜਵਾਨ ਦੀਵਾਨ ਰਾਮ ਦਿਆਲ ਨੇ ਜਵਾਨੀ ਦੇ ਜੋਸ਼ ਅਤੇ ਫਤਿਹ ਦੀ ਖੁਸ਼ੀ ਵਿੱਚ ਭੱਜੇ ਜਾਂਦੇ ਪਠਾਣਾਂ ਦਾ ਬੜੇ ਦੂਰ ਤੱਕ ਪਿੱਛਾ ਕੀਤਾ ਤੇ ਨਾੜੇ ਨਾਮੀ ਪਿੰਡ ਤੱਕ ਗਾਜ਼ੀਆਂ ਨੂੰ ਦਬਾਉਂਦੇ ਹੋਏ ਚਲੇ ਗਏ। ਇੱਥੋਂ ਦੀਵਾਨ ਰਾਮ ਦਿਆਲ ਜਦ ਪਿਛਾਂਹ ਮੁੜਨ ਹੀ ਲੱਗਾ ਸੀ ਕਿ ਉੱਪਰੋਂ ਸੰਜੋਗ ਐਸਾ ਹੋਇਆ ਕਿ ਇੱਕਾ ਇੱਕ ਬੜੀ ਜ਼ੋਰ ਦੀ ਹਨੇਰੀ ਤੇ ਮੀਂਹ ਆ ਗਿਆ। ਇਸੇ ਹਫੜਾ ਦਫੜੀ ਵਿੱਚ ਇੱਕ ਉੱਚੀ ਥਾਂ ਤੋਂ ਵੈਰੀਆਂ ਨੇ ਇਹਨਾਂ ਪਰ ਗੋਲੀਆਂ ਚਲਾਈਆਂ, ਜਿਨ੍ਹਾਂ ਨਾਲ ਦੀਵਾਨ ਦੇ ਰਸਾਲੇ ਦੇ ਕਈ ਜਵਾਨ ਮਾਰੇ ਗਏ, ਜਿਨ੍ਹਾਂ ਵਿੱਚ ਨੌਜਵਾਨਾਂ ਤੇ ਬਹਾਦਰ ਦੀਵਾਨ ਰਾਮ ਦਿਆਲ ਵੀ ਸੀ। ਦੀਵਾਨ ਰਾਮ ਦਿਆਲ ਦੇ ਚਲਾਣੇ ਦੀ ਖ਼ਬਰ ਖਾਲਸੇ ਵਿੱਚ ਬੜੇ ਦੁੱਖ ਨਾਲ ਸੁਣੀ ਗਈ। ਅਗਲੀ ਸਵੇਰ ਨੂੰ ਵੈਰੀ ਉੱਤੇ ਬੜਾ ਕਰੜਾ ਧਾਵਾ ਕੀਤਾ ਗਿਆ ਤੇ ਗੰਦਾਗਰ ਦੇ ਲੋਕਾਂ ਨੂੰ ਬੜੀ ਕਰੜੀ ਸਜ਼ਾ ਦਿੱਤੀ ਗਈ। ਇਸ ਲੜਾਈ ਦੇ ਬਾਅਦ ਸਰਦਾਰਨੀ ਸਦਾ ਕੌਰ ਜੀ ਨੇ ਇਲਾਕੇ ਦੇ ਮੁਖੀਆਂ ਨੂੰ ਇਕੱਠਾ ਕਰਕੇ ਹੁਕਮ ਸੁਣਾਇਆ ਕਿ ਲੜਾਈ ਵਿੱਚ ਤੁਸਾਂ ਖਾਲਸਾ ਫੌਜ ਦਾ ਜ਼ੋਰ ਚੰਗੀ ਤਰ੍ਹਾਂ ਦੇਖ ਲਿਆ ਹੈ। ਅਜੇ ਵੀ ਸਮਾਂ ਹੈ, ਜੇ ਕਦੇ ਅੱਗੇ ਲਈ ਇਲਾਕੇ ਵਿੱਚ ਅਮਨ ਦੀ ਜ਼ਿੰਮੇਵਾਰੀ ਤੁਸੀਂ ਉਠਾ ਲਵੋ ਅਤੇ ਸਰਕਾਰ ਦਾ ਮਾਲੀਆ ਠੀਕ ਸਮੇਂ ਸਿਰ ਤਾਰਦੇ ਰਹੋ ਤਾਂ ਤੁਹਾਨੂੰ ਬਖਸ਼ਿਆ ਜਾ ਸਕਦਾ ਹੈ। ਹਜ਼ਾਰੇ ਵਾਲਿਆਂ ਨੇ ਅੱਗੇ ਨੂੰ ਅਮਨ ਨਾਲ ਰਹਿਣ ਦਾ ਹੁਕਮ ਕੁਰਾਨ ਸ਼ਰੀਫ 'ਤੇ ਹੱਥ ਰੱਖ ਕੇ ਭਰੋਸਾ ਦਿਵਾਇਆ ਅਤੇ ਪਿਛਲਾ ਸਾਰਾ ਮਾਲੀਆ ਤੇ ਤਵਾਨੇ ਜੰਗ ਦੇ ਕੇ ਆਪਣਾ ਪਿੱਛਾ ਛੁਡਵਾਇਆ। ਇਸੇ ਸਮੇਂ ਸਰਦਾਰ ਅਮਰ ਸਿੰਘ ਕਲਾਨ ਮਜੀਠੀਆ ਇਸ ਇਲਾਕੇ ਦਾ ਨਾਜ਼ਮ ਮੁਕੱਰਰ ਹੋਇਆ, ਜਿਸ ਨੇ ਆਪਣੀ ਯੋਗਤਾ ਨਾਲ ਹਜ਼ਾਰੇ ਨੂੰ ਚੰਗੀ ਤਰ੍ਹਾਂ ਕਾਬੂ ਵਿੱਚ ਕਰ ਲਿਆ। 2 ਸਾਲ ਆਪ ਨੇ ਬੜੀ ਗੰਭੀਰਤਾ ਤੇ ਵੀਰਤਾ ਨਾਲ ਇਸ ਇਲਾਕੇ ਉੱਪਰ ਹਕੂਮਤ ਕੀਤੀ। ਸੰਨ 1822 ਈਸਵੀ ਦੇ ਆਰੰਭ ਦਾ ਜ਼ਿਕਰ ਹੈ ਕਿ ਇਹਨਾਂ ਦਿਨਾਂ ਵਿੱਚ ਕਰਾਲਾ ਦੇ ਆਗੂ ਹਸਲ ਅਲੀ ਖਾਨ ਦੀ ਸ਼ੋਰਿਸ਼ ਦੀ ਖ਼ਬਰ ਪਹੁੰਚੀ। ਸਰਦਾਰ ਅਮਰ ਸਿੰਘ ਨੇ ਇਸ ਨੂੰ ਦਬਾਉਣ ਲਈ ਖਾਲਸਾ ਫੌਜ ਨਾਲ ਉਸ 'ਤੇ ਹੱਲਾ ਕੀਤਾ ਤੇ ਵੈਰੀਆਂ ਨੂੰ ਪਿੰਡਾ ਛੁਡਾ ਕੇ ਜਦ ਇਹ ਵਾਪਸੀ ਪਰ ਸਮੁੰਦਰੀ ਕੱਸੀ ਨਾਮ ਨਾਲੇ ਵਿੱਚ ਪਹੁੰਚੇ ਅਤੇ ਪਾਣੀ ਪੀਣ ਲੱਗੇ ਤਾਂ ਪਿਛਲੇ ਪਾਸੇ ਤੋਂ ਗਾਜ਼ੀਆਂ ਦੇ ਕੁਝ ਲੁਕੇ ਹੋਏ ਆਦਮੀਆਂ ਨੇ ਛੇਕੜ ਦੀ ਗਾਰਦ ਪਰ ਗੋਲੀਆਂ ਚਲਾਈਆਂ। ਸਰਦਾਰ ਅਮਰ ਸਿੰਘ ਆਪਣੀ ਗਾਰਦ ਦੀ ਸਹਾਇਤਾ ਲਈ ਆਪ ਪਿੱਛੇ ਮੁੜੇ ਤੇ ਵੈਰੀ ਦੇ ਬਹੁਤ ਸਾਰੇ ਆਦਮੀ ਫੜ ਲਏ। ਇਹਨਾਂ ਵਿੱਚੋਂ ਕਰਾਲ ਨੇ ਸਰਦਾਰ ਜੀ ਪਰ ਖੰਜਰ ਦਾ ਵਾਰ ਕੀਤਾ, ਜਿਹੜਾ ਆਪ ਨੂੰ ਖੱਬੀ ਵੱਖੀ ਵਿੱਚ ਲੱਗਾ, ਜਿਸ ਨਾਲ ਸਰਦਾਰ ਅਮਰ ਸਿੰਘ ਜੀ ਚੜ੍ਹਾਈ ਕਰ ਗਏ। ਸਰਦਾਰ ਅਮਰ ਸਿੰਘ ਮਜੀਠੀਆ ਨੂੰ ਮਹਾਰਾਜਾ ਸਾਹਿਬ ਬੜਾ ਪਿਆਰ ਕਰਦੇ ਸਨ। ਸ਼ੇਰੇ ਪੰਜਾਬ ਨੂੰ ਜਦ ਇਹ ਖ਼ਬਰ ਲਾਹੌਰ ਪਹੁੰਚੀ ਤਾਂ ਸਰਕਾਰ ਨੇ ਬੜਾ ਦੁੱਖ ਮਨਾਇਆ, ਜਿਸ ਦਾ ਜ਼ਿਕਰ ਅਸੀਂ ਉੱਪਰ ਕਰ ਆਏ ਹਾਂ।
ਸਰਦਾਰ ਹਰੀ ਸਿੰਘ ਹਜ਼ਾਰੇ ਵਿੱਚ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਫੈਸਲੇ ਅਨੁਸਾਰ ਸਰਦਾਰ ਹਰੀ ਸਿੰਘ 15 ਫੱਗਣ ਸੰਮਤ 1772 ਮੁਤਾਬਕ 26 ਫਰਵਰੀ ਸੰਨ 1822 ਈਸਵੀ ਨੂੰ ਸਣੇ ਆਪਣੀ ਫੌਜ ਦੇ ਹਜ਼ਾਰੇ ਵਿੱਚ ਪਹੁੰਚ ਗਏ। ਇੱਥੇ ਪਹੁੰਚ ਕੇ ਸਭ ਤੋਂ ਪਹਿਲਾ ਕੰਮ ਜੋ ਆਪ ਨੇ ਕੀਤਾ, ਉਹ ਇਹ ਸੀ ਕਿ ਜਿਸ ਤਪੇ ਦੇ ਲੋਕਾਂ ਨੇ ਸਰਦਾਰ ਅਮਰ ਸਿੰਘ ਮਜੀਠੀਏ ਨੂੰ ਧੋਖੇ ਨਾਲ ਕਤਲ ਕੀਤਾ ਸੀ, ਉਹਨਾਂ ਨੂੰ ਆਪਣੇ ਕੀਤੇ ਦੀ ਪੂਰੀ ਪੂਰੀ ਸਜ਼ਾ ਦਿੱਤੀ। ਇੱਕ ਸਵੇਰ ਨੂੰ ਸਰਦਾਰ ਹਰੀ ਸਿੰਘ ਨੇ ਇਕਾਇਕ ਐਸੀ ਤੇਜ਼ੀ ਨਾਲ ਹਾਸ਼ਮ ਖਾਨ ਕਰਾਲ ਦੇ ਇਲਾਕੇ 'ਤੇ ਜਾ ਚੜ੍ਹਾਈ ਕੀਤੀ ਕਿ ਵੈਰੀ ਜਦ ਤੱਕ ਲੜਾਈ ਲਈ ਆਪਣੇ ਆਪ ਨੂੰ ਤਿਆਰ ਕਰਦਾ ਸੀ, ਉਹ ਚੌਹੀਂ ਪਾਸੀਂ ਖਾਲਸੇ ਦੇ ਘੇਰੇ ਵਿੱਚ ਫਾਥਾ ਪਿਆ ਸੀ। ਇਸ ਨੂੰ ਉਸੇ ਵਕਤ ਫੜ ਇਸ ਦੀਆਂ ਮੁਸ਼ਕਾਂ ਕੱਸੀਆਂ ਗਈਆਂ ਅਤੇ ਇਸ ਦੇ ਪਿੰਡੇ ਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ। ਜਦ ਇਸ ਸਰਦਾਰ ਹਰੀ ਸਿੰਘ ਦੇ ਸਾਹਮਣੇ ਪੇਸ਼ ਕੀਤਾ ਤਾਂ ਇਹ ਪਾਲੇ ਮਾਰੀ ਘੁੱਗੀ ਦੀ ਤਰ੍ਹਾਂ ਥਰ-ਥਰ ਕੰਬ ਰਿਹਾ ਸੀ। ਸਰਦਾਰ ਜੀ ਨੇ ਇਸ ਨੂੰ ਆਖਿਆ ਕਿ ਜਾਂ ਤਾਂ ਸਰਦਾਰ ਅਮਰ ਸਿੰਘ ਦੇ ਕਾਤਲਾਂ ਨੂੰ ਸਾਡੇ ਸਾਹਮਣੇ ਹਾਜ਼ਰ ਕਰਵਾ, ਨਹੀਂ ਤਾਂ ਤੈਨੂੰ ਤੋਪ ਅੱਗੇ ਉਡਾ ਦਿੱਤਾ ਜਾਏਗਾ। ਇਸ ਸਮੇਂ ਹਾਸ਼ਮ ਖਾਨ ਨੇ ਜਦ ਆਪਣੀ ਜਾਨ ਖਤਰੇ ਵਿੱਚ ਡਿੱਠੀ ਤਾਂ ਸਰਦਾਰ ਜੀ ਦੇ ਸਾਹਮਣੇ ਸੌਗੰਧ ਖਾ ਕੇ ਆਖਿਆ ਕਿ ਹੁਣੇ ਹੀ ਅਸਲੀ ਦੋਸ਼ੀਆਂ ਨੂੰ ਹਜ਼ੂਰ ਦੇ ਹੱਥ ਫੜਵਾ ਦਿੰਦਾ ਹਾਂ, ਪਰ ਮੇਰੀ ਜਾਨ ਬਖਸ਼ੀ ਕੀਤੀ ਜਾਏ। ਸਰਦਾਰ ਜੀ ਨੇ ਇਸ ਗੱਲ ਨੂੰ ਪ੍ਰਵਾਨ ਕਰ ਲਿਆ। ਹਾਸ਼ਮ ਖਾਨ ਦੇ ਨਾਲ ਖਾਲਸਾ ਫੌਜ ਦੀ ਗਾਰਦ ਤੋਰੀ ਗਈ, ਜੋ ਅਸਲ ਕਾਤਲਾਂ ਨੂੰ ਫੜ ਕੇ ਲੈ ਆਏ। ਚੰਗੀ ਪੜਤਾਲ ਦੇ ਪਿੱਛੋਂ ਜਦ ਇਹ ਠੀਕ ਸਾਬਤ ਹੋ ਗਿਆ ਕਿ ਇਹ ਹੀ ਅਸਲ ਦੋਸ਼ੀ ਹਨ, ਤਾਂ ਅਗਲੇ ਦਿਨ ਸਰਦਾਰ ਜੀ ਨੇ ਦੂਰ ਦੂਰ ਤੱਕ ਇਸ ਇਲਾਕੇ ਦੇ ਲੋਕਾਂ ਨੂੰ ਇਕੱਠਾ ਕਰਵਾਇਆ ਅਤੇ ਇੱਕ ਵੱਡੇ ਇਕੱਠ ਦੇ ਸਾਹਮਣੇ ਇਹਨਾਂ ਦੋਸ਼ੀਆਂ ਨੂੰ ਤੋਪ ਅੱਗੇ ਉਡਾ ਦਿੱਤਾ। ਇਸ ਸਜ਼ਾ ਦਾ ਅਸਰ ਇਸ ਇਲਾਕੇ ਦੇ ਲੋਕਾਂ ਦੇ ਦਿਲਾਂ ਪਰ ਐਸਾ ਚੰਗਾ ਪਿਆ ਕਿ ਉਹ ਬਹੁਤ ਕੁਝ ਸੁਧਰ ਗਏ ਤੇ ਮੁੱਦਤ ਤੱਕ ਇਹਨਾਂ ਮੁੜ ਕਦੇ ਸਿਰ ਨਾ ਉਠਾਇਆ। ਹਾਸ਼ਮ ਖਾਨ ਨੇ ਅੱਗੇ ਨੂੰ ਖਾਲਸੇ ਦਾ ਵਫਾਦਾਰ ਰਹਿਣ ਲਈ ਜ਼ਮਾਨਤ ਦਿੱਤੀ, ਜਿਸ ਕਰਕੇ ਉਸ ਨੂੰ ਛੱਡ ਦਿੱਤਾ ਤੇ ਇਸ ਪਰ ਸਜ਼ਾ ਵਜੋਂ ਇਸ ਦਾ ਇਲਾਕਾ ਖਾਲਸਾ ਰਾਜ ਨਾਲ ਮਿਲਾ ਲਿਆ ਗਿਆ। ਮੌਜਾਂ ਨਾੜੇ ਵਿੱਚ ਇੱਕ ਕਿਲ੍ਹਾ ਬਣਵਾ ਕੇ ਇਸ ਵਿੱਚ ਲੋੜ ਅਨੁਸਾਰ ਫੌਜ ਨੂੰ ਰਹਿਣ ਦਾ ਹੁਕਮ ਦਿੱਤਾ। ਇਸ ਤਰ੍ਹਾਂ ਜਿੱਥੇ ਜਿੱਥੇ ਕੋਈ ਬਾਗੀ ਸਨ, ਉਹਨਾਂ ਨੂੰ ਚੁਣ-ਚੁਣ ਕੇ ਆਪਣੇ ਬੀਜੇ ਦਾ ਫਲ ਦਿੱਤਾ। ਇਸ ਦੇ ਪਿੱਛੋਂ ਆਪ ਜੀ ਨੇ ਇੱਕ ਬੜੀ ਦੂਰ ਦੀ ਸੋਚ ਸੋਚੀ, ਜੋ ਅੱਗੇ ਲਈ ਬੜੀ ਹੀ ਲਾਭਦਾਇਕ ਸਾਬਤ ਹੋਈ। ਉਹ ਇਹ ਸੀ ਕਿ ਹਜ਼ਾਰੇ ਦਾ ਮੈਦਾਨੀ ਇਲਾਕਾ, ਜੋ ਹਜ਼ਾਰੇ ਦੀਆਂ ਚੌਹਾਂ ਪ੍ਰਸਿੱਧ ਲੜਾਕੀਆਂ ਕੌਮਾਂ ਤਰੀਨ, ਤਾਰਖਲੀ, ਉਤਸਾਨਜਈ ਅਤੇ ਮਸ਼ਵਾਨੀ ਖੇਲਾਂ ਦੇ ਕਬਜ਼ੇ ਵਿੱਚ ਸੀ। ਇਹ ਉਹੀ ਕੌਮਾਂ ਸਨ ਜਿਨ੍ਹਾਂ ਨੇ ਦੀਵਾਨ ਰਾਮ ਦਿਆਲ ਨੂੰ ਪਿਛਲੇ ਸਾਲ ਕਤਲ ਕੀਤਾ ਸੀ। ਇਹਨਾਂ ਨੂੰ ਸਦਾ ਲਈ ਖਾਲਸਾ ਰਾਜ ਦਾ ਅਨੁਸਾਰੀ ਰੱਖਣ ਲਈ ਇਹਨਾਂ ਦੀ ਸ਼ਾਮਲਾਤ ਵਿੱਚ, ਜਿਸ ਨੂੰ ਮੈਦਾਨੀ ਇਲਾਕੇ ਦਾ ਦਿਲ ਗਿਣਿਆ ਜਾਂਦਾ ਸੀ, ਖਾਲਸਾ ਫੌਜ ਲਈ ਇੱਕ ਵੱਡੇ ਕਿਲ੍ਹੇ ਦੀ ਨੀਂਹ ਰੱਖੀ, ਜਿਸ ਦਾ ਨਾਮ ਅੱਠਵੇਂ ਪਾਤਸ਼ਾਹ ਦੇ ਨਾਮ ਪਰ ਹਰਕਿਸ਼ਨਗੜ੍ਹ ਰੱਖਿਆ। ਇਸ ਕਿਲ੍ਹੇ ਦੇ ਲਾਗੇ ਹੀ ਇੱਕ ਬਹੁਤ ਵੱਡੇ ਸ਼ਹਿਰ ਦਾ ਵਸਾਣਾ ਆਰੰਭ ਕਰਵਾ ਦਿੱਤਾ, ਜਿਸ ਦਾ ਨਾਮ ਸਾਰੇ ਫੌਜੀ ਸਰਦਾਰਾਂ ਦੇ ਜ਼ੋਰ ਦੇਣ ਪਰ ਆਪ ਨੇ ਨਾਮ ਪਰ ਹਰੀਪੁਰ ਰੱਖਿਆ, ਜੋ ਆਪ ਜੀ ਦੀ ਸਦਾ ਅਟੱਲ ਯਾਦਗਾਰ ਅੱਜ ਤੱਕ ਮੌਜੂਦ ਹੈ। ਇਸ ਸਾਰੇ ਸ਼ਹਿਰ ਦੇ ਚੌਗਿਰਦੇ 4 ਗਜ਼ ਚੌੜੀ ਅਤੇ 16 ਗਜ਼ ਉੱਚੀ ਫਸੀਲ ਬਣਵਾਈ, ਜਿਸ ਵਿੱਚ ਚਾਰ ਦਰਵਾਜ਼ੇ ਲਵਾਏ।
ਇਹ ਦੀਵਾਰ ਕਈ ਥਾਂ 'ਤੇ ਅਜੇ ਤੱਕ ਬਾਕੀ ਹੈ। ਇਸ ਦੇ ਬਾਅਦ ਸ਼ਹਿਰ ਦੇ ਵਸਨੀਕਾਂ ਦੀਆਂ ਪਾਣੀ ਦੀਆਂ ਲੋੜਾਂ ਪੂਰੀਆਂ ਕਰਨ ਲਈ ਦਰਿਆ ਚੌੜ ਵਿੱਚੋਂ ਸਰਾਏ ਸਾਲੇਹ ਦੇ ਲਾਗਿਓਂ ਇੱਕ ਵੱਡਾ ਕੱਠਾ ਕੱਟ ਕੇ ਰੰਗੀਲਾ ਨਾਮੀ ਪੱਕੇ ਤਲਾਅ ਵਿੱਚ ਸੁੱਟ ਦਿੱਤਾ। ਇੱਥੋਂ ਕਈ ਮੋਘੇ ਬਣਵਾ ਕੇ ਸ਼ਹਿਰ ਦੇ ਮਹੱਲੇ-ਮਹੱਲੇ ਤੇ ਬਾਜ਼ਾਰ-ਬਾਜ਼ਾਰ ਵਿੱਚ ਪਾਣੀ ਦੇ ਕੱਠੇ ਫਿਰਵਾ ਦਿੱਤੇ, ਤਾਂ ਕਿ ਸ਼ਹਿਰ ਦੀ ਸਫਾਈ ਅਤੇ ਹਰਿਆਵਲੀ ਸਦਾ ਲਈ ਹਰੀ ਭਰੀ ਰਹੇ। ਇਸੇ ਤਰ੍ਹਾਂ ਸ਼ਹਿਰ ਵਾਸੀਆਂ ਦੀਆਂ ਧਾਰਮਿਕ ਲੋੜਾਂ ਪੂਰੀਆਂ ਕਰਨ ਲਈ ਆਪਣੇ ਖਰਚ ਪਰ ਇੱਕ ਗੁਰਦੁਆਰਾ ਬਣਵਾਇਆ, ਜਿਹੜਾ ਹਜ਼ਾਰੇ ਦੀ ਫਤਿਹ ਵਿੱਚ ਸ਼ਹੀਦ ਹੋਏ ਸਿੰਘਾਂ ਦੀ ਪੱਕੀ ਯਾਦਗਾਰ ਦੇ ਤੌਰ ਪਰ ਸੀ। ਇਸ ਦਾ ਨਾਮ ਸ਼ਹੀਦ ਗੰਜ ਰੱਖਿਆ। ਇਸ ਦੀ ਸੇਵਾ ਲਈ ਆਪਣੀ ਫੌਜ ਵਿੱਚੋਂ ਭਾਈ ਕਰਮ ਸਿੰਘ ਨਾਮੀ ਸਿੰਘ ਨੂੰ, ਜੋ ਫੌਜ ਵਿੱਚ ਅਕਾਲ ਪੁਰਖਾ ਦੇ ਨਾਮ ਪਰ ਪ੍ਰਸਿੱਧ ਸੀ, ਗ੍ਰੰਥੀ ਮੁਕੱਰਰ ਕੀਤਾ। ਇਸ ਦੇ ਗੁਜ਼ਾਰੇ ਅਤੇ ਲੰਗਰ ਆਦਿ ਲਈ ਕੁਝ ਜ਼ਮੀਨ ਨਾਲ ਲਗਾ ਦਿੱਤੀ, ਤਾਂ ਕਿ ਇਹਨਾਂ ਸ਼ਹੀਦਾਂ ਦੀ ਯਾਦਗਾਰ ਦੀ ਸਦਾ ਰੌਣਕ ਬਣੀ ਰਹੇ। ਇਸੇ ਤਰ੍ਹਾਂ ਹਿੰਦੂ ਭਾਈਆਂ ਲਈ ਮੰਦਰ ਤਿਆਰ ਕਰਵਾਇਆ, ਜਿਹੜਾ ਗਣੇਸ਼ ਗਿਰੀ ਦੇ ਨਾਮ ਪਰ ਮਸ਼ਹੂਰ ਸੀ। ਇਸ ਦੇ ਨਾਲ ਮੁਸਲਮਾਨ ਭਾਈਆਂ ਲਈ ਆਪਣੇ ਖਰਚ ਪਰ ਮਸੀਤ ਬਣਵਾਈ, ਜਿਸ ਨੂੰ ਅੱਜ ਕੱਲ੍ਹ ਤੇਲੀਆਂ ਦੇ ਮਹੱਲੇ ਵਾਲੀ ਮਸੀਤ ਆਖਦੇ ਹਨ। ਇਸ ਤਰ੍ਹਾਂ ਇਹ ਸ਼ਹਿਰ ਥੋੜ੍ਹੇ ਸਮੇਂ ਵਿੱਚ ਹੀ ਬੜੀ ਰੌਣਕ ਪਰ ਹੋ ਗਿਆ। ਪਾਣੀ ਦਾ ਪ੍ਰਬੰਧ ਇੰਨਾ ਚੰਗਾ ਕੀਤਾ ਗਿਆ ਸੀ ਕਿ ਸਾਰੇ ਸ਼ਹਿਰ ਦੇ ਗਿਰਦੇ ਬਾਗ ਤੇ ਫੁਲਵਾੜੀਆਂ ਲੱਗ ਗਈਆਂ, ਜੋ ਅਜੇ ਤੱਕ ਮੌਜੂਦ ਹਨ। ਹਜ਼ਾਰੇ ਦੇ ਮੈਦਾਨੀ ਇਲਾਕੇ ਦਾ ਭਰੋਸੇਯੋਗ ਪ੍ਰਬੰਧ ਕਰਕੇ ਹੁਣ ਸਰਦਾਰ ਜੀ ਨੇ ਹਜ਼ਾਰੇ ਦੇ ਬਾਲਾਈ ਭਾਗ ਦੀ ਸੁਧਾਈ ਵੱਲ ਆਪਣਾ ਧਿਆਨ ਦਿੱਤਾ। ਇਸ ਇਲਾਕੇ ਵਿੱਚ ਜਦੂਨ, ਤਨਾਵਲੀ ਤੇ ਸੋਵਾਤੀ ਵਸਦੇ ਹਨ, ਜੋ ਬੜੇ ਲੜਾਕੇ ਪ੍ਰਸਿੱਧ ਹਨ। ਇਹ ਲੋਕ ਪਿਛਲੇ ਸਾਲ ਮਾਂਗਲੀ ਦੇ ਪ੍ਰਸਿੱਧ ਜੰਗ ਵਿੱਚ ਸਰਦਾਰ ਹਰੀ ਸਿੰਘ ਦੇ ਕਰਾਰੇ ਹੱਥ ਦੇਖ ਚੁੱਕੇ ਹਨ। ਇਸ ਲਈ ਇਸ ਇਲਾਕੇ ਨੂੰ ਖਾਲਸਾ ਰਾਜ ਨਾਲ ਮਿਲਾਉਣ ਵਿੱਚ ਵਧੇਰੇ ਲਹੂ ਡੋਲ੍ਹਣ ਦੀ ਲੋੜ ਨਾ ਸੀ ਪਈ ਅਤੇ ਇੱਕੋ ਦੌਰੇ ਨਾਲ ਸਾਰੇ ਲੋਕ ਅਨੁਸਾਰੀ ਹੋ ਗਏ ਸਨ। ਅੱਗੇ ਨੂੰ ਪੱਕਾ ਅਮਨ ਰੱਖਣ ਲਈ ਇਹਨਾਂ ਦੇ ਇਲਾਕੇ ਵਿੱਚ ਕਈ ਜ਼ਰੂਰੀ ਥਾਵਾਂ ਪਰ ਕਿਲ੍ਹੇ ਬਣਵਾਏ ਅਤੇ ਫੌਜਾਂ ਨੂੰ ਸੌਖੀ ਤਰ੍ਹਾਂ ਆਉਣ ਜਾਣ ਲਈ ਸੜਕਾਂ ਤੇ ਰਸਤੇ ਠੀਕ ਕਰਵਾਏ। ਇਹਨਾਂ ਵਿੱਚੋਂ ਕੁਝ ਕੁ ਪ੍ਰਸਿੱਧ ਕਿਲ੍ਹਿਆਂ ਦੇ ਨਾਮ ਇਹ ਹਨ: ਕਿਲ੍ਹਾ ਨਵਾਂ ਸ਼ਹਿਰ, ਕਿਲ੍ਹਾ ਧਮਤੌੜ, ਕਿਲ੍ਹਾ ਦਰਬੰਦ ਤੇ ਸ਼ੀਨ ਕਿਆਰੀ। ਸੰਨ 1822 ਈਸਵੀ ਦਾ ਸਾਲ ਲਗਭਗ ਕਿਲ੍ਹੇ ਬਣਵਾਉਣ ਅਤੇ ਸੜਕਾਂ ਦੀ ਤਿਆਰੀ ਵਿੱਚ ਗੁਜ਼ਾਰਿਆ। ਹੁਣ ਸਾਰੇ ਹਜ਼ਾਰੇ ਵਿੱਚ ਚੰਗੀ ਤਰ੍ਹਾਂ ਅਮਨ ਅਮਾਨ ਕਾਇਮ ਹੋ ਗਿਆ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।